ਅਕਾਲੀ ਦਲ ਦੀ ਸਰਕਾਰ ਦੇ ਅਧੀਨ ਪੁਲਿਸ ਸੀ, ਉਹਦੇ ਵਿੱਚ ਇਨਵੈਸਟੀਗੇਸ਼ਨ ਵੀ ਹੋਈ, ਚਲਾਨ ਵੀ ਪੇਸ਼ ਹੋਏ, ਟਰਾਇਲ ਵੀ ਚੱਲਿਆ ਤੇ ਮੁਲਜ਼ਮ 3-3 ਸਾਲ। ਸਰਕਾਰ ਵੇਲੇ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਹੋਈ, ਕੀ ਤੁਸੀਂ ਉਹਦੇ ਪਿਛੋਕੜ 'ਚ ਗਏ ਕਿ ਉਹ ਬੰਦਾ ਕਿਹਨੇ ਭੇਜਿਆ ਸੀ? ਕਿਉਂਕਿ ਇਹ ਸਾਰੀਆਂ ਪਾਰਟੀਆਂ ਸ਼ਾਮਲ ਹੈ। ਮੈਂ ਗੱਲ ਹੁਣ ਕਾਂਗਰਸ ਪਾਰਟੀ ਦੀ ਵੀ ਕਰਨੀ ਚਾਹੁੰਦਾ। ਪ੍ਰਗਟ ਸਿੰਘ ਜੀ ਦਾ ਮੈਂ ਤੁਹਾਨੂੰ ਕਲਿੱਪ ਦਿਖਾਇਆ ਕਿ ਕਿਵੇਂ ਪ੍ਰਗਟ ਸਿੰਘ ਜੀ ਨੇ ਇਹ ਗੱਲ ਕਹਿ ਕੇ ਕਿ ਅਰਦਾਸ ਕਰਕੇ ਆਪਾਂ ਇੱਥੇ ਬੈਠੇ ਆਂ, ਸੱਚ ਬੋਲੀਏ। ਕਿ ਇਹਦੇ ਤੇ ਸਿਆਸਤ ਪਿਛਲੀ ਸਰਕਾਰ ਨੇ ਵੀ ਕੀਤੀ ਤੇ ਹੁਣ ਵਾਲੀ ਵੀ ਕਰ ਰਹੀ ਹੈ। ਸਿਆਸਤ ਤਾਂ 2015 ਦੀ ਚੱਲ ਰਹੀ ਹੈ। 2015 ਚ ਜਦੋਂ ਇਹ ਦੁਖਦਾਈ ਘਟਨਾਵਾਂ ਹੋਈਆਂ ਤੇ ਸਾਰੇ ਜਾਣੇ ਜਾ ਕੇ ਰਾਸ਼ਟਰਪਤੀ ਨੂੰ ਮਿਲੇ ਕਾਂਗਰਸ ਵਾਲੇ ਕਿ ਇਹਨਾਂ ਕੇਸਾਂ ਦੀ ਜਿਹੜੀ ਇਨਕੁਆਇਰੀ ਹੈ, ਉਹ ਸੀਬੀਆਈ ਨੂੰ ਦਿੱਤੀ ਜਾਵੇ। ਸੀਬੀਆਈ ਨੂੰ ਦੇਤੀ ਬਾਦਲ ਸਾਹਿਬ, ਕਿਉਂਕਿ ਚਾਹੁੰਦੇ ਸੀ ਕਿ ਹਰ ਬੰਦੇ ਨੂੰ ਇਹ ਮਹਿਸੂਸ ਵੀ ਹੋਣਾ ਚਾਹੀਦਾ ਹੈ ਕਿ ਯਾਰ ਨਿਆਂ ਹੋ ਰਿਹਾ। ਜਿਵੇਂ ਕਹਿੰਦੇ ਨਾ, justice should not only be done, it should seem to have been done. ਨਹੀਂ ਤਾਂ ਉਦੋਂ ਪੰਜਾਬ ਪੁਲਿਸ ਨੇ ਜਾਂਚ ਕੀਤੀ ਹੁੰਦੀ ਅਕਾਲੀ ਦਲ ਦੀ ਸਰਕਾਰ 'ਚ, ਅੱਜ ਇਹ ਦੋਸ਼ੀਆਂ ਨੂੰ ਵੀ, ਜਿਵੇਂ ਮਲਕੇ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਹੋਈਆਂ, ਅਕਤੂਬਰ 'ਚ ਬਰਗਾੜੀ ਦੀ ਬੇਅਦਬੀਆਂ ਹੁੰਦੀਆਂ, ਨਵੰਬਰ 'ਚ ਹੋਈਆਂ ਮਲਕੇ 'ਚ ਬੇਅਦਬੀਆਂ। ਨਵੰਬਰ ਦੇ ਵਿੱਚ ਉਹ ਜਾਂਚ ਪੰਜਾਬ ਪੁਲਿਸ ਕੋਲੇ ਰਹਿ ਗਈ, ਅਕਾਲੀ ਦਲ ਦੀ ਸਰਕਾਰ ਦੇ ਅਧੀਨ ਪੁਲਿਸ ਸੀ, ਉਹਦੇ ਵਿੱਚ ਇਨਵੈਸਟੀਗੇਸ਼ਨ ਵੀ ਹੋਈ, ਚਲਾਨ ਵੀ ਪੇਸ਼ ਹੋਏ, ਟਰਾਇਲ ਵੀ ਚੱਲਿਆ ਤੇ ਮੁਲਜ਼ਮ 3-3 ਸਾਲ ਵਾਸਤੇ ਅੰਦਰ ਵੀ ਗਏ। ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਮਲੇਰਕੋਟਲੇ ਹੋਈ, ਸਿਮਿਲਰਲੀ 2016 ਚ ਪੰਜਾਬ ਪੁਲਿਸ ਨੇ ਜਾਂਚ ਕੀਤੀ, ਚਲਾਨ ਪੇਸ਼ ਕੀਤਾ, ਇਨਵੈਸਟੀਗੇਸ਼ਨ ਤੋਂ ਬਾਅਦ ਟਰਾਇਲ ਚੱਲਿਆ ਤੇ ਜਾਂਚ ਏਡੀ ਵਧੀਆ ਸੀ ਕਿ ਉਹਨਾਂ ਨੂੰ ਵੀ ਸਜ਼ਾ ਹੋਈ, ਡਿਸਪਾਈਟ ਦਾ ਫੈਕਟ ਕਿ ਮੌਕੇ ਦੀ ਸਰਕਾਰ ਨੇ ਅਕਿਊਜ਼ਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਤੇ ਬਰਗਾੜੀ ਦੇ ਕੇਸ ਅੱਜ 10 ਸਾਲ ਹੋ ਗਏ 2015, ਕਿੱਥੇ ਹੈ? ਕੋਈ ਵੀ ਦੋਸ਼ੀ ਨੂੰ ਸਜ਼ਾ ਕਰਾਈ ਹੈ ਤੁਸੀਂ ਅਦਾਲਤ ਚੋਂ? ਦੱਸਣ ਨਾ, ਕਾਂਗਰਸ ਦੀ ਸਰਕਾਰ ਵੀ ਦੱਸੇ ਤੇ ਇਹ ਵੀ ਦੱਸਣ, because ਇਹਦੇ ਤੇ ਕੇਵਲ ਤੇ ਕੇਵਲ ਪੋਲਿਟਿਕਸ ਹੋਈ ਹੈ, ਉਦੋਂ ਇਲਾਵਾ ਕੁਝ ਨਹੀਂ ਹੋਇਆ। 15 ਚ ਕਹਿੰਦੇ ਜੀ ਸੀਬੀਆਈ ਨੂੰ ਦੇ ਦਿਓ, ਦੇਤੀ। 18 ਚ ਸਰਕਾਰ ਇਹਨਾਂ ਦੀ ਆਉਂਦੀ ਹੈ, 17 ਚ ਸੀਬੀਆਈ ਤੋਂ ਕੇਸ ਵਾਪਸ ਲੈ ਲਿੱਤੇ ਜਾਂਦੇ। ਇਸੇ ਤਰ੍ਹਾਂ ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਬੁਲਾ ਕੇ ਇੱਕ ਬਹੁਤ ਵੱਡਾ ਢਕਵੰਜ ਉੱਥੇ ਕੀਤਾ ਜਾਂਦਾ ਹੈ। ਕੇਸ ਵਾਪਸ ਆ ਗਏ, 4 ਸਾਲ ਤੁਹਾਡੇ ਕੋਲੇ ਰਹੇ, ਫਿਰ ਕੀ ਕੀਤਾ ਉਹਨਾਂ ਦੇ ਵਿੱਚ? ਇੱਕ ਇਨਵੈਸਟੀਗੇਸ਼ਨ ਤੁਸੀਂ ਕੁੰਵਰ ਵਿਜੇ ਪ੍ਰਤਾਪ ਵਾਲੀ ਕਰਾਈ, ਅੱਜ ਜਿਹਦੇ ਸੋਹਲੇ ਗਾ ਰਹੇ ਉਹਨੂੰ ਹਾਈ ਕੋਰਟ ਨੇ ਕੀ ਹਾਲਾਤ ਕੀਤੇ ਉਹਦੇ, ਇਸ ਤਰ੍ਹਾਂ ਤੱਕ ਹਾਲਾਤ ਬਣ ਗਏ ਕਿ he could not continue in service because High Court ਦੀਆਂ ਟਿੱਪਣੀਆਂ ਇੰਨੀਆਂ ਸਖਤ ਸੀ ਉਹਦੇ ਤੇ। ਸੋ 4 ਸਾਲ 5 ਉਹਨਾਂ ਨੇ ਲੰਘਾਤੇ, 4 ਸਾਲ ਇਹਨਾਂ ਨੇ ਲੰਘਾਤੇ, ਆਪ ਹੀ ਮੋਰਚੇ ਲਵਾਉਂਦੇ ਰਹੇ, ਆਪ ਹੀ ਮੋਰਚੇ ਚੁਕਾਉਂਦੇ ਰਹੇ।
ਕਾਂਗਰਸੀ ਹੁਣ ਉਹ ਬਰਗਾੜੀ ਮੋਰਚਾ ਲਵਾਇਆ ਸੀ ਦਾਦੂਵਾਲ ਐਂਡ ਕੰਪਨੀ ਦਾ, 16 ਕਰੋੜੀ ਬਾਬਾ, 16 ਕਰੋੜ ਰੁਪਈਆ ਜਿਹਦੇ ਖਾਤਿਆਂ 'ਚ ਗਿਆ ਹੋਵੇ, ਉਹਦੀ ਜਾਂਚ ਨਹੀਂ ਕੀਤੀ। ਫਿਰ ਕਿਉਂ ਨਹੀਂ ਕੀਤੀ ਕਾਂਗਰਸ ਸਰਕਾਰ ਨੇ? 6 ਮਹੀਨੇ ਉਹਨਾਂ ਨੂੰ ਬਿਠਾਇਆ ਉੱਥੇ ਤੇ ਜਾ ਕੇ ਉੱਥੇ ਸੁੱਖੀ ਰੰਧਾਵਾ ਤੇ ਤ੍ਰਿਪਤ ਬਾਜਵਾ ਮੁੜ ਕੇ ਜਾ ਕੇ ਉਹਨੂੰ ਉਠਾ ਦਿੰਦੇ ਐ। ਤੇ ਕੀ ਮੰਗ ਮੰਨਦੇ ਜੀ? ਕਹਿੰਦੇ ਬਰਗਾੜੀ ਨੂੰ ਅਸੀਂ ਬਰਗਾੜੀ ਸਾਹਿਬ ਦਾ ਨਾਂ ਦੇਵਾਂਗੇ। ਤੇ ਇਹ ਤਾਂ ਬਿਨਾਂ ਮੋਰਚੇ ਤੋਂ ਵੀ ਦਿੱਤਾ ਜਾ ਸਕਦਾ ਸੀ ਯਾਰ। ਲੋਕ ਤਾਂ ਉੱਥੇ ਲੜਾਈ ਲੜ ਰਹੇ ਸੀ ਬੇਅਦਬੀ ਦੀ ਸਜ਼ਾ ਦਿਵਾਉਣ ਵਾਸਤੇ। ਤੁਸੀਂ ਕਹਿੰਦੇ ਹੋ ਅਸੀਂ ਬਰਗਾੜੀ ਨੂੰ ਬਰਗਾੜੀ ਸਾਹਿਬ ਦਾ ਦਰਜਾ ਦੇ ਦਿਆਂਗੇ ਜੀ, ਧਰਨਾ ਚੱਕ ਲਓ, ਤੇ ਦਾਦੂਵਾਲ ਹੋਰੀ ਆਪਦਾ ਟਿੰਡ ਫੌੜੀ ਚੱਕਦੇ ਆ ਤੇ ਗੱਡੀ ਦੇ ਵਿੱਚ ਛਾਲ ਮਾਰ ਕੇ ਬਹਿ ਜਾਂਦੇ ਇਹਨਾਂ ਨਾਲ। 13 ਸਤੰਬਰ 2018 ਦਾ ਤੁਸੀਂ ਸਾਰੇ ਪੁਰਾਣੇ ਪੱਤਰਕਾਰ ਹੋ, ਵਾਕਿਆ ਤੁਹਾਨੂੰ ਯਾਦ ਹੋਣਾ ਕਿਵੇਂ ਆਪਦੀ ਗੱਡੀ ਦੀ ਡਿੱਗੀ 'ਚ ਬਹਿ ਕੇ ਦਾਦੂਵਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਵੜਿਆ ਸੀ, ਸਾਰੀ ਪ੍ਰੈਸ ਉਹਦੇ ਮਗਰ ਸੀ, ਕਿਉਂਕਿ ਸਾਰੀ ਪਲੈਨਿੰਗ ਉੱਥੋਂ ਚੱਲਦੀ ਸੀ। ਇਸ ਤਰ੍ਹਾਂ ਦੀ ਸਿਆਸਤ ਇੰਨਾ ਸੈਂਸਿਟਿਵ ਇਸ਼ੂਜ਼ ਤੇ, ਜਿਹੜੇ ਇਸ਼ੂਜ਼ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੇ ਹੋਣ, ਇਸ ਤਰ੍ਹਾਂ ਦੀ ਸਿਆਸਤ ਇਹਨਾਂ ਦੋਨਾਂ ਪਾਰਟੀਆਂ ਨੇ ਕੀਤੀ। ਮੈਂ ਬਾਜਵਾ ਸਾਹਿਬ ਦੀ ਵੀ ਉੱਥੇ ਸਟੇਟਮੈਂਟ ਕੱਲ ਉੱਥੇ ਦੇਖ ਰਿਹਾ ਸੀ, ਜਿਹੜੀ ਇਹਨਾਂ ਨੇ ਸਪੀਚ ਦਿੱਤੀ ਵਿਧਾਨ ਸਭਾ ਦੇ ਵਿੱਚ। ਕਹਿੰਦੇ ਜੀ ਸੁਝਾਅ ਦਿੱਤੇ ਕੋਈ, ਚਲੋ ਚੰਗੀ ਗੱਲ ਹੈ ਸੁਝਾਅ ਦੇਣੇ, ਕਿ ਟਾਈਮ ਬਾਉਂਡ ਹੋਣਾ ਚਾਹੀਦਾ ਹੈ, ਟਾਈਮ ਦੀ ਜੇ ਐਕਸਟੈਂਸ਼ਨ ਹੋਵੇ 15 ਦਿਨ ਤਾਂ ਐਸਐਸਪੀ ਦੇਵੇ, ਉਦੋਂ ਵੱਧ ਹੋਵੇ ਤਾਂ ਡੀਜੀਪੀ ਦੇਵੇ, ਇਸ ਲੈਵਲ ਤੋਂ ਬਿਲੋ ਇਹਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ, ਸਾਰਾ ਕੁਝ ਉਹਨਾਂ ਨੇ ਕਿਹਾ। ਇੱਕ ਚੀਜ਼ ਉਹਨਾਂ ਨੇ ਹੋਰ ਕਹੀ ਕਿ ਜਿਹੜੇ ਪ੍ਰੋਟੈਸਟਰਸ ਹੈ, ਪ੍ਰਦਰਸ਼ਨਕਾਰੀ ਹੈ, ਉਹਨਾਂ ਤੇ ਰੀਅਲ ਬੁਲੇਟਸ ਨਹੀਂ ਇਸਤੇਮਾਲ ਹੋਣੇ ਚਾਹੀਦੇ। ਬਿਲਕੁਲ ਠੀਕ ਗੱਲ ਹੈ ਬਾਜਵਾ ਸਾਹਿਬ ਦੀ। ਰੀਅਲ ਬੁਲੇਟਸ ਕਿਸੇ ਤਰ੍ਹਾਂ ਦੇ ਪ੍ਰਦਰਸ਼ਨਕਾਰੀ ਤੇ ਨਹੀਂ ਹੋਣੇ ਚਾਹੀਦੇ ਇਸਤੇਮਾਲ। ਕਿਸਾਨਾਂ ਤੇ ਗੋਲੀਆਂ ਚੱਲੀਆਂ ਉਦੋਂ ਕੈਪਟਨ ਦੀ ਸਰਕਾਰ ਵੇਲੇ, ਡੈਥ ਹੋਈ, ਰੀਅਲ ਬੁਲੇਟਸ ਬਿਲਕੁਲ ਨਹੀਂ ਇਸਤੇਮਾਲ ਹੋਣੇ ਚਾਹੀਦੇ। ਪਰ ਮੈਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਰੀਅਲ ਬੁਲੇਟਸ ਪ੍ਰਦਰਸ਼ਨਕਾਰੀਆਂ ਤੇ ਤਾਂ ਤੁਸੀਂ ਕਹਿ ਤਾਂ ਨਹੀਂ ਇਸਤੇਮਾਲ ਹੋਣੇ ਚਾਹੀਦੇ, ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ 1984 ਦੇ ਵਿੱਚ ਗੁਰੂ ਸਾਹਿਬ ਜਿਹੜੇ ਪ੍ਰਕਾਸ਼ ਸੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਚ, ਉਹਦੇ ਵਿੱਚ ਜਾ ਕੇ ਜਿਹੜੀ ਰੀਅਲ ਬੁਲੇਟ ਵੱਜਿਆ, ਬਾਜਵਾ ਸਾਹਿਬ, ਕਿਉਂਕਿ ਉਹ ਤੁਹਾਡੀ ਮਾਤਾ ਜੀ ਜਿਹਨੂੰ ਤੁਸੀਂ ਸਾਰੇ ਕਹਿੰਦੇ ਹੋ ਇੰਦਰਾ ਗਾਂਧੀ ਹਮਾਰੀ ਮਾਂ ਹੈ, ਉਹਦੇ ਹੁਕਮਾਂ ਨਾਲ ਸੀ, ਉਹਦੇ ਬਾਰੇ ਤਾਂ ਟਿੱਪਣੀ ਨਾ ਕੀਤੀ। ਜਿਹੜਾ ਉਸ ਵੇਲੇ ਪਾਠੀ ਸਿੰਘ ਉੱਥੇ ਬੈਠਾ ਪਾਠ ਕਰਦਾ ਸੀ, ਉਹਦੇ ਰੀਅਲ ਬੁਲੇਟ ਵੱਜਿਆ, ਉਹਦੀ ਡੈਥ ਹੋਈ ਉੱਥੇ ਹੀ, ਉਹਦੇ ਬਾਰੇ ਤਾਂ ਤੁਸੀਂ ਟਿੱਪਣੀ ਨਾ ਕੀਤੀ। ਰੀਅਲ ਬੁਲੇਟਸ ਜਾਂ ਗੋਲੀਆਂ ਤੁਸੀਂ ਕਹਿ ਰਹੇ ਹੋ ਨਹੀਂ ਚੱਲਣੀਆਂ ਚਾਹੀਦੀਆਂ, ਤੇ ਜਿਹੜੇ ਗੋਲੇ ਟੈਂਕਾਂ ਦੇ ਅਕਾਲ ਤਖਤ ਸਾਹਿਬ ਤੇ ਮਾਰ ਕੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਬਾਜਵਾ ਸਾਹਿਬ, ਉਹਦੇ ਤੇ ਕੋਈ ਟਿੱਪਣੀ ਨਾ ਕੀਤੀ ਤੁਸੀਂ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਹੋਇਆ ਸੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਕਰਾਇਆ ਸੀ। ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਬੇਅਦਬੀ ਇੱਕ ਉਦਾਹਰਣ ਤੁਹਾਨੂੰ ਮਿਲੂਗੀ ਦੁਨੀਆ 'ਚ ਕੱਲੀ, ਜਿੱਥੇ ਕੋਈ ਡੈਮੋਕ੍ਰੈਟਿਕਲੀ ਇਲੈਕਟਿਡ ਸਰਕਾਰ ਨੇ ਆਪਦੇ ਹੀ ਲੋਕਾਂ ਦੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਦੇ ਉੱਤੇ ਫੌਜ ਭੇਜ ਕੇ ਹਮਲਾ ਕੀਤਾ ਹੋਵੇ ਤੇ ਉਹਨੂੰ ਢਹਿ ਢੇਰੀ ਕੀਤਾ ਹੋਵੇ। I challenge anybody to show me one more example in the world. ਕੋਈ ਨਹੀਂ ਮਿਲੂਗੀ। ਪਰ ਉੱਥੇ ਬਾਜਵਾ ਸਾਹਿਬ ਦੀ ਜ਼ੁਬਾਨ ਨਹੀਂ ਖੁੱਲੀ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮ ਸੀ। ਹਜ਼ਾਰਾਂ ਸਿੱਖ ਭੈਣ ਭਰਾ ਸਾਡੇ ਕਤਲ ਕਰਤੇ ਦਿੱਲੀ ਦੀਆਂ ਸੜਕਾਂ ਤੇ, ਟਾਇਰਾਂ 'ਚ ਗਲ ਪਾ ਕੇ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਗੋਲੀਆਂ ਚਲਾਈਆਂ ਗਈਆਂ। ਉੱਥੇ ਬਾਜਵਾ ਸਾਹਿਬ ਤੁਸੀਂ ਕਿਉਂ ਨਾ ਬੋਲੇ ਜੀ? 90ਆਂ ਦੇ ਦੌਰ 'ਚ ਤੁਹਾਡੀ ਸਰਕਾਰ ਨੇ ਇੱਕ ਨਸਲ ਖਤਮ ਕਰਤੀ ਸਾਡੀ, ਇੱਕ ਪੀੜ੍ਹੀ ਖਤਮ ਕਰਤੀ। ਬਾਜਵਾ ਸਾਹਿਬ, ਉਹਦੇ ਤੇ ਕਿਉਂ ਨਹੀਂ ਬੋਲਦੇ ਤੁਸੀਂ? 25,000 ਦਾ ਅੰਕੜਾ ਤਾਂ ਆਇਡੈਂਟੀਫਾਈ ਜਸਵੰਤ ਸਿੰਘ ਖਾਲੜਾ ਜੀ ਨੇ ਵੀ ਕੀਤਾ ਹੈ, ਜਿਨ੍ਹਾਂ ਦੀ ਫਿਲਮ ਹੁਣ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਮੈਂ ਤਾਂ ਅਪੀਲ ਕਰਦਾ ਕਿ ਉਹ ਫਿਲਮ ਵੀ ਰਿਲੀਜ਼ ਹੋਣੀ ਚਾਹੀਦੀ ਹੈ, ਪਤਾ ਲੱਗੇ ਸਾਨੂੰ ਸਾਡੇ ਇਤਿਹਾਸ, ਸਾਡੀ ਪੀੜਾ ਕੀ ਸੀ ਉਸ ਸਮੇਂ, ਕਿਸ ਤਰ੍ਹਾਂ ਬੇਅੰਤ ਸਿੰਘ ਨੇ, ਕਾਂਗਰਸ ਦੀਆਂ ਸਰਕਾਰਾਂ ਨੇ, ਕਾਂਗਰਸ ਦੀ ਸਰਕਾਰ ਦੇ ਡੀਜੀਪੀ ਕੇਪੀਐਸ ਗਿੱਲ ਨੇ ਕਿਵੇਂ ਸਾਡੀ ਇੱਕ ਨਸਲ ਖਤਮ ਕਰਤੀ। ਸੋ ਇਹ ਦੋਨੋਂ ਸਰਕਾਰਾਂ, ਦੋਨੋਂ ਪਾਰਟੀਆਂ, ਮੈਂ ਵਾਰੀ-ਵਾਰੀ ਕਹਿ ਰਿਹਾ, ਕੇਵਲ ਤੇ ਕੇਵਲ ਇਸ਼ੂ ਕੀ ਹੈ? ਸੱਤਾ ਤੱਕ ਕਿਵੇਂ ਪਹੁੰਚੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਵੀ ਪੌੜੀ ਵਜੋਂ ਵਰਤਿਆ ਗਿਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਚਾਹਣਾ ਇਸ ਗੱਲ ਤੋਂ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਇੱਕ ਸਪੈਸ਼ਲ ਸੈਸ਼ਨ ਕੱਲ ਪਰਸੋਂ ਹੋਇਆ, ਇੱਕ ਸਪੈਸ਼ਲ ਸੈਸ਼ਨ 6 ਮਹੀਨਿਆਂ ਬਾਅਦ ਵੀ ਹੋਊ। ਉਹ ਉਸ ਵੇਲੇ ਕਿਉਂਕਿ ਇਲੈਕਸ਼ਨ ਦੇ ਵਿੱਚ 6-8 ਮਹੀਨੇ ਰਹਿ ਜਾਣਗੇ, ਇਦੋਂ ਵੀ ਵੱਧ ਸਿਆਸਤ ਕੀਤੀ ਜਾਊਗੀ। ਸੋ ਸੁਚੇਤ ਰਹੋ ਇਹਨਾਂ ਤੋਂ, ਕਿਉਂਕਿ ਜੋ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ, ਉਹਨਾਂ ਵਾਅਦਿਆਂ ਤੇ ਖਰੇ ਨਹੀਂ ਉਤਰ ਸਕੇ, ਇੱਕ ਵੀ ਚੀਜ਼ ਪੂਰੀ ਨਹੀਂ ਕਰ ਸਕੇ। ਅੱਜ ਲੋਕਾਂ ਨੂੰ ਇਹ ਗੁੰਮਰਾਹ ਕਰਕੇ ਫੇਰ ਭਾਵਨਾਵਾਂ ਨੂੰ ਭਟਕਾ ਕੇ 4-4 ਸਾਲ ਸੁੱਤੇ ਰਹਿੰਦੇ ਆ, ਇਲੈਕਸ਼ਨ ਆਉਂਦੀ ਹੈ, ਇੱਕ ਪੈਟਰਨ ਬਣ ਗਿਆ ਇਹਨਾਂ ਦਾ। ਤੁਸੀਂ ਦੇਖੋ, 17 ਦੇ ਵਿੱਚ ਇਲੈਕਸ਼ਨ ਸੀ, ਅਕਤੂਬਰ 2015 ਚ ਬੇਅਦਬੀਆਂ ਹੋਈਆਂ। 22 ਦੇ ਵਿੱਚ ਇਲੈਕਸ਼ਨ ਸੀ, 21 ਦੇ ਵਿੱਚ ਜੀ ਨਸ਼ੇ ਦੇ ਕੇਸ ਚੱਕ ਲਓ। 24 ਦੇ ਵਿੱਚ ਆ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਉਦੋਂ ਪਹਿਲਾਂ ਜੀ ਬੇਅਦਬੀਆਂ ਦਾ ਮੁੱਦਾ ਫੇਰ ਚੱਕ ਲਓ। ਹੁਣ 27 ਦੇ ਵਿੱਚ ਇਲੈਕਸ਼ਨ ਆ ਰਹੀ ਹੈ ਤੇ ਆਪਾਂ 25 ਦੇ ਅਖੀਰ ਚ ਆ ਚੱਲੇ ਆ ਤੇ ਫੇਰ ਸਪੈਸ਼ਲ ਸੈਸ਼ਨ ਸੱਦ ਕੇ ਤੁਸੀਂ ਜੀ ਬੇਅਦਬੀਆਂ ਤੇ ਕਾਨੂੰਨ ਆਪਾਂ ਬਣਾ ਲਈਏ। ਬਣਾਓ, ਜ਼ਰੂਰ ਬਣਾਉਣੇ ਚਾਹੀਦੇ ਆ, ਪਰ 4 ਸਾਲ ਸੁੱਤੇ ਪਏ ਸੀ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਵੀ ਆਪਦੇ ਦਿਮਾਗ ਦੀਆਂ ਅੱਖਾਂ ਖੋਲ ਲਈਏ ਹੁਣ।